ਅੱਠ ਤੋਂ ਬਾਅਦ ਦੇ ਵਿੱਚ, ਹਾਂ ਅੱਠ ਤੋਂ ਬਾਅਦ ਛੱਡੀ ਆ ਮੈਂ ਗੱਡੀ।
ਜੀ, ਛੱਡਣ ਦਾ ਕਾਰਨ ਕੀ ਹੋਇਆ?
ਉਦੋਂ ਬਾਅਦ ਮੇਰੇ ਨਾਲ ਕੁੱਲੇ ਦਾ ਮਾਸ ਫਟਣ ਲੱਗ ਗਿਆ, ਗੋਡਾ ਖਰਾਬ ਹੋ ਗਿਆ।
ਹੂੰ
ਉਦੋਂ ਬਾਅਦ ਵਿੱਚ ਫੇਰ ਵੀ ਤਿਆਰੀ ਕਰ ਗਿਆ ਮੈਂ।
ਜੀ।
ਤਿਆਰੀ ਕਰੀ ਹੋਈ ਮੈਚ ਮੈਂ ਖੇਡਿਆ ਦਸ, ਮੇਰੇ ਨਾਲ ਹਰਵਿੰਦਰ ਰੱਬੋਂ, ਬਾਜੀ ਜੰਡ ਇਹ ਮੇਰੇ ਨਾਲ ਜਾਫੀ ਹੁੰਦੇ ਸੀਗੇ।
ਹੂੰ ਜੀ, ਹੂੰ
ਤੇ ਦਸਾਂ ਦੇ ਵਿੱਚੋਂ ਜਾਣੀ ਮੈਚ ਮੈਂ ਅੱਠ, ਇੰਨਾ ਚਿਰ ਬਹਿ ਕੇ, ਪੰਜ ਛੇ ਸਾਲ ਬਹਿ ਕੇ ਅੱਠ ਮੈਚ ਮੈਂ ਫਸਟ ਸੈਕਿੰਡ ਕਰੇ।
ਹੂੰ
ਕਿ ਇਹ ਬੰਦਿਆਂ ਨੂੰ, ਬਾਜੀ ਨੂੰ, ਹਰਵਿੰਦਰ ਰੱਬੋਂ ਨੂੰ, ਇਹਨਾਂ ਨੂੰ ਮੇਰੇ ਤੇ ਬਾਹਲਾ ਵਿਸ਼ਵਾਸ ਸੀਗਾ ਕਿ ਮੈਂ ਇਕੱਲੇ ਹੀ ਕੌਡੀਆਂ ਪਾ ਜਾਂਦਾ ਸੀ।
ਜੀ। ਹੂੰ
ਕਿ ਮੈਨੂੰ ਵੀ ਐਂ ਨਸ਼ਾ ਹੁੰਦਾ ਸੀ ਵੀ ਆਪਾਂ ਜਿੱਤ ਕੇ ਜਾਣਾ, ਹਾਰ ਕੇ ਨਹੀਂ ਜਾਣਾ ਆਪਾਂ ਨੇ।
ਜੀ, ਹਾਂਜੀ ਹਾਂਜੀ
ਤੇ ਮੈਂ ਆਈ ਸੰਘਰਸ਼ ਲੜੇ ਨੇ ਜੀ, ਜਿੰਨਾ ਚਿਰ ਲੜੇ ਨੇ।
ਜੀ ਜੀ। ਮਤਲਬ ਕਿ ਨੌ ਦਸ ਦੇ ਵਿੱਚ ਆਪਾਂ ਕਹਿ ਲਈਏ ਤੁਸੀਂ ਕਬੱਡੀ ਛੱਡਤੀ ਸੱਟਾਂ ਪੇਟਾਂ ਕਰਕੇ।
ਹਾਂ, ਸੱਟਾਂ ਫੇਟਾਂ ਜ਼ਿਆਦਾ ਲੱਗ ਗਈਆਂ।
ਜੀ, ਤੇ ਬੈਸਟ ਰੇਡਰ ਤੁਸੀਂ ਕਿੰਨੇ ਕੁ ਵਾਰੀ ਬਣੇ ਹੋ ਤੇ ਕੀ ਕੁਝ ਮਿਲਿਆ ਤੁਹਾਨੂੰ ਤੁਹਾਡੇ ਟਾਈਮ ਦੇ ਵਿੱਚ?
ਉਸ ਟਾਈਮ ਇੱਕ ਸ਼ੀਲਡਾਂ ਹੁੰਦੀਆਂ ਸੀਗੀਆਂ।
ਜੀ।
ਬਾਕੀ ਬੈਸਟ ਰੇਟ ਲਾਲ ਕਲਾਂ ਤੋਂ ਦੋ ਝੋਟੀਆਂ ਮਿਲੀਆਂ,
ਵਾਹ ਜੀ ਵਾਹ, ਕਦੋਂ ਸਾਨੂੰ ਯਾਦ ਹੈ ਜੀ?
ਇਹ ਨਹੀਂ ਯਾਦ ਹੈਗਾ।
ਜੀ।
ਤੇ ਇੱਕ ਬੇਰ ਕਲਾਂ ਦਾ ਮੋਟਰਸਾਈਕਲ ਮਿਲਿਆ।
ਹੂੰ
ਬਾਕੀ ਐਂ ਇੱਕ ਦੋ ਥਾਂ ਮੈਂ ਸਾਂਪਾਂ ਚੌਂਪਾਂ ਪਈਆਂ ਬੈਸਟ ਦੀਆਂ,
ਜੀ, ਬੈਸਟ ਦੀਆਂ। ਜੀ, ਤੇ ਫਿਰ ਕਦੇ ਐਦਾਂ ਦਾ ਵੀ ਸਮਾਂ ਆਇਆ?
ਸਾਈਕਲ ਵੀ ਮਿਲਿਆ।
ਵਾਹ।
ਬਾਕੀ ਹੋਰ ਗਿਆਰਾਂ ਸੌ ਇੰਨਾ ਕੁ ਹੁੰਦਾ ਸੀ ਯਾਰ।
ਹੂੰ ਕੋਈ ਹੋਰ ਸਪੈਸ਼ਲ ਮਾਨ ਸਨਮਾਨ ਹੁੰਦਾ ਤੁਹਾਡਾ ਹੋਇਆ ਹੋਇਆ ਬੈਸਟ ਦੇ ਤੌਰ ਤੇ?
ਨਹੀਂ ਹੋਰ ਨਹੀਂ, ਨਹੀਂ ਹੋਰ ਨਹੀਂ ਕੁਛ ਹੋਇਆ ਜੀ।
ਜੀ। ਹੈ, ਤੇ ਤੁਹਾਨੂੰ ਕਦੇ ਇਦਾਂ ਦਾ ਸਮਾਂ ਵੀ ਆਇਆ ਜਿਵੇਂ ਰੇਡ ਪਾਉਂਦੇ ਪਾਉਂਦੇ ਤੁਹਾਡਾ ਗੱਡਾ ਅੜ ਗਿਆ ਹੋਵੇ ਤੇ ਉਹ ਅੜਿਆ ਗੱਡਾ ਕੱਢਣ ਵਾਸਤੇ ਤੁਹਾਨੂੰ ਜੱਫਾ ਲਾਉਣਾ ਪਿਆ ਹੋਵੇ?
ਹਾਂ, ਤਕਰੀਬਨ ਸਾਡਾ ਇੱਕ ਮੈਚ ਮੇਰੇ ਯਾਦ ਆ, ਅਸੀਂ ਕੱਦੋਂ ਮੈਚ ਖੇਡਦੇ ਸੀਗੇ।
ਜੀ।
ਕੱਦੋਂ ਮੈਚ ਖੇਡਦੇ, ਸਾਡਾ ਅੰਗਰੇਜ਼ ਅੜੈਚੇ ਨਾਲ ਮੈਚ ਆ ਗਿਆ ਸਾਡਾ। ਇੱਧਰੋਂ ਕੋਈ ਜੱਫਾ ਨਹੀਂ ਗਾ, ਨਾ ਮੈਨੂੰ ਜੱਫਾ ਕੋਈ।
ਹਾਂਜੀ।
ਲਾਸਟ ਪੁਆਇੰਟ 'ਤੇ ਰੇਡ 'ਤੇ ਮੈਂ ਰੇਡ ਉਹਨਾਂ ਦੀ, ਅੱਧੇ ਪੁਆਇੰਟ 'ਤੇ ਮੈਚ ਉਹ ਜਿੱਤ ਰਹੇ ਨੇ, ਮੇਰੇ ਬੰਦਿਆਂ ਨੇ ਕੋਈ ਜੱਫਾ ਨਹੀਂ ਲਾਇਆ।
ਹੂੰ
ਮੈਂ ਫਾੜਨ 'ਤੇ ਖੜ੍ਹ ਕੇ ਜਾ ਕੇ ਲਾਲੀ ਨੂੰ ਜੱਫਾ ਲਾਇਆ,
ਜੀ।
ਮੈਚ ਅਸੀਂ ਜਿੱਤੇ।
ਹੂੰ
ਵੀ ਮੇਰੇ ਇੰਨਾ ਕੁ ਮੇਰੇ ਯਾਦ ਆ, ਮੈਚ ਹੀ ਬਹੁਤ ਜਾਣੀ ਫਸਿਆ ਹੋਇਆ ਸੀਗਾ, ਨਾ ਜੱਫਾ ਇੱਧਰ ਨਾ ਉੱਧਰ।
ਹਾਂਜੀ ਹਾਂਜੀ।
ਉਹ ਰੇਡ ਪਹਿਲੀ ਸੀਗੀ, ਉਹ ਤੇ ਜਿੱਤਦਾ ਸੀਗਾ। ਮੈਨੂੰ ਮਜਬੂ ਮਜਬੂ ਮਜਬੂਰ ਹੋ ਕੇ ਮੈਨੂੰ ਖੜ੍ਹਨਾ ਪਿਆ, ਕਿਉਂ ਮੈਨੂੰ ਆਪਦੇ ਆਪ 'ਤੇ ਵਿਸ਼ਵਾਸ ਸੀਗਾ, ਯਕੀਨ ਸੀਗਾ ਮੈਨੂੰ।
ਜਾਫ ਲੈਣ 'ਚ ਯਕੀਨ ਸੀ। ਹੂੰ
ਫਿਰ ਮੈਂ ਜਾ ਕੇ ਲਾਲੀ ਨੂੰ ਜੱਫਾ ਲਾਇਆ,
ਜੀ
ਫਿਰ ਮੈਂ ਜਿੱਤਿਆ ਸੀ।
ਜੀ। ਤੇ ਤੁਹਾਡੀ ਜਿਹੜੀ ਖੇਡ ਦੀ ਖਾਸੀਅਤ ਕੀ ਰਹੀ ਹੈ ਜੀ ਰੇਡ ਦੀ? ਜਿਵੇਂ ਤੁਸੀਂ ਕਈ ਫੁਰਤੀ ਨਾਲ ਟੱਚ ਲਾ ਕੇ ਪਿੱਛੇ ਭੱਜਦੇ ਨੇ, ਕੋਈ ਕਿਸੇ ਤਰ੍ਹਾਂ, ਤੁਹਾਡੀ ਕੀ?
ਨਹੀਂ ਨਹੀਂ, ਮੇਰੀ ਪਹਿਲਾ ਨੰਬਰ ਤਾਂ ਇੱਕ ਆ, ਮੇਰੇ 'ਚ ਇੱਕ ਕੁਆਲਿਟੀ ਸੀ ਮੇਰੇ 'ਚ ਪੈਦਾ ਕਰੀ ਹੋਈ। ਮੈਂ ਜਾਣੀ ਕਿਸੇ ਮਾੜੇ ਬੰਦੇ ਨੂੰ ਹੱਥ ਨਹੀਂ ਲਾਇਆ, ਟੱਚ ਨਹੀਂ ਕਰਿਆ।
ਵਾਹ ਜੀ ਵਾਹ।
ਮੈਂ ਜਿਹਦੇ ਨੂੰ ਵੀ ਟੱਚ ਲਾਇਆ, ਕੋਈ ਬੰਦਾ ਮੈਨੂੰ ਐ ਨਹੀਂ ਕਹਿ ਸਕਦਾ ਮਾੜੇ ਨੂੰ ਹੱਥ ਲਾਇਆ ਹੈ। ਮੈਂ ਜਿੰਨਾ ਵੀ ਕੋਈ ਬੰਦਾ, ਕੋਈ ਬਾਹਲਾ ਸੀਨੀਅਰ ਬੰਦਾ ਸੀਗਾ, ਵਧੀਆ ਪਲੇਅਰ ਸੀਗਾ, ਮੈਂ ਬੰਦੇ ਉਹਨੂੰ ਟੱਚ ਕਰਿਆ।
ਜੀ, ਮੈਂ ਟੌਪ ਦੇ ਨਾਲ ਹੀ ਪੰਗਾ ਲਿਆ, ਮਾੜੇ ਨੂੰ ਨਹੀਂ ਛੇੜਿਆ ਨਾ।
ਟੌਪ ਦੇ ਨਹੀਂ ਪੰਗਾ ਲਿਆ ਨਾ, ਮਾੜੇ ਨੂੰ ਕਾਹਤੇ ਛੇੜਨਾ, ਜੇ ਮਾੜੇ ਕੰਨੀ ਛੇੜਾਂਗੇ ਦੂਜਾ ਢਾਲੂਗਾ।
ਠੀਕ ਹੈ। ਹਾਂਜੀ, ਹੋਰ ਕੀ ਖਾਸੀਅਤ ਰਹੀ ਹੈ ਤੁਹਾਡੀ, ਜਿਵੇਂ ਟੱਚ ਲਾ ਕੇ ਭੱਜਦੇ ਹੋ ਜਾਂ ਕਿਸ?
ਨਹੀਂ, ਟੱਚ ਲਾ ਕੇ ਭੱਜਣਾ ਨਹੀਂ, ਐਂ ਕਰ ਹੁੰਦੇ ਨੇ ਬਾਟ ਨਵੇੜੋ ਛੇਤੀ, ਬਾਟ ਬੂਟ ਦਾ ਨਹੀਂ ਸੀ।
ਹੂੰ
ਬਾਹਾਂ 'ਤੇ ਮੈਨੂੰ ਆਪਦੀਆਂ 'ਤੇ ਬਹੁਤ ਹੀ ਮਾਣ ਸੀਗਾ।
ਲੜਦੇ ਹੀ ਆਉਂਦੇ ਸੀ ਫਿਰ।
ਤੇ ਮੈਂ ਜਾਣਦੀ ਉਸ ਟਾਈਮ ਜਾਣਦੀ ਇੱਕ ਕੁਆਂਟਲ ਦੇ ਬੈਂਚ ਸ਼ੁਰੂ ਕਰਦਾ ਹੁੰਦਾ ਸੀ।
ਜੀ।
ਮੈਂ ਜਾਣਦੀ ਡੇਢ ਕੁਆਂਟਲ ਤੱਕ ਬੈਂਚ ਮਾਰ ਦਿੰਦਾ ਸੀ।
ਜੀ।
ਇੱਕ ਕੁਆਂਟਲ ਸ਼ੁਰੂ ਕਰਨੀ ਮੈਂ।
ਹੂੰ।
ਬਾਹਾਂ 'ਚ ਮੇਰੀ ਲੱਤਾਂ 'ਚ ਘੱਟ ਸੀਗੀ, ਬਾਹਾਂ 'ਚ ਜ਼ਿਆਦਾ ਸੀ।
ਹਾਂਜੀ।
ਉੱਥੇ ਹੀ ਬਸ ਆਇਆ ਐ ਬੰਦੇ ਨੂੰ ਐ ਸਾਈਡਾਂ 'ਤੇ ਕਰਦੇ ਨਹੀਂ ਆਉਣਾ।
ਜੀ।
ਕੁਛ ਮੇਰੇ ਉਦੋਂ ਹੱਥ ਖੁੱਲ੍ਹਾ ਸੀਗਾ, ਹੱਥ ਖੁੱਲ੍ਹਾ ਚੱਲਣਾ।
ਹੂੰ। ਹੂੰ।
ਅਤੇ ਦੋ ਤਿੰਨ ਕੁ ਪਲੇਅਰ ਨੇ, ਜੇਕਰ ਰੌਂਤੇ ਰੌਂਤੇ ਵਾਲਾ ਫੌਜੀ ਹੋ ਗਿਆ, ਉਹ ਵੀ ਉਹ ਬੰਦਾ ਬਹੁਤ ਵਧੀਆ ਜਾਫੀ, ਆਪਾਂ ਉਹਦਾ ਕਦਰ ਕਰਦੇ ਆ ਬੰਦੇ ਦੀ, ਬਹੁਤ ਸੋਹਣਾ ਪਲੇਅਰ ਸੀਗਾ, ਖੁਸ਼ੀ ਆ, ਬਹੁਤ ਸੋਹਣਾ, ਆਪਾਂ ਇਹਨਾਂ ਦੇ ਜਾਣੀ ਦੀ ਇੱਜ਼ਤ ਕਰਦੇ ਹਾਂ ਜਾਂ ਵਧੀਆ ਲੱਗਦੇ ਨੇ ਜੀ ਆਪਾਂ ਨੂੰ ਇਹ।
ਹਾਂਜੀ। ਹਾਂਜੀ। ਹਾਂਜੀ, ਵਧੀਆ ਲੱਗਦਾ ਤੁਹਾਨੂੰ ਜੀ। ਜੀ, ਤੇ ਫਿਰ ਤੁਹਾਨੂੰ ਅ, ਉਹ ਟਾਈਮ ਦੀ ਗੱਲ ਕਰੀਏ ਤਾਂ ਕਿਹੜੇ ਜਾਫੀਆਂ ਨੇ ਵੱਧ ਤੰਗ ਕਰਿਆ?
ਇੱਕ ਦੋ ਟੂਰਨਾਮੈਂਟ 'ਤੇ ਮੈਨੂੰ ਫੌਜੀ ਨੇ ਕਰਿਆ ਜੀ,
ਇਹ ਕਿਹੜੇ ਨੇ ਜੀ?
ਕੁੱਲ ਸਾਪੇ ਵਾਲੇ ਨੇ।
ਜੀ।
ਇੱਕ ਟੂਰਨਾਮੈਂਟ 'ਤੇ ਕਰਿਆ ਮੈਨੂੰ ਮਾਟੇ ਨੇ ਹੈਰਾਨ।
ਜੀ।
ਉਹ ਵੀ ਅਸੀਂ ਕਿੱਥੇ ਹੈਰਾਨ ਕਰਿਆ ਉਹਨੇ, ਅਸੀਂ ਬਾਹਠ ਕਿਲੋ ਖੇਡਦੇ ਖੇਡਦੇ ਬੱਚਿਆਂ ਦੇ ਖੇਡਦਾ ਸੀ ਅਸੀਂ, ਤਿੰਨੇ ਕੌਰਾ ਲਾਡੀ, ਅਸੀਂ ਤਿੰਨੇ ਰੇਡਰ ਸੀ, ਯਾਨੀ ਸਾਡੇ ਬਹੁਤ ਜਾਣੇ ਦੀ ਜਾਣੀ ਕੁੱਟ ਪਈ ਜਾਣੇ ਦੀ, ਇੰਨੇ ਜਾਣੇ ਹੱਥ ਸਾਡੇ ਪੰਜੇ ਖੜੇ ਸੀਗੇ ਸਾਡੇ ਧੂਈਆਂ ਤੇ।
ਜੀ।
ਜਿਹੜਾ ਮੇਰਾ ਤਾਂ ਹੁਣ ਚਲੋ ਕਾਲਾ ਪਿੰਡਾ ਸੀਗਾ, ਮੇਰੇ ਤੇ ਤਾਂ ਕੀ ਹੱਥ ਖੜਨਾ ਸੀਗਾ।
ਹਾਂਜੀ। <laughs>
ਉਹ ਸਾਡੇ ਇੱਕ ਲਾਡੀ ਤੇ ਗੋਰਾ ਸੀ, ਉਹਦੇ ਭੈਣ ਦੇ ਢੂਹੀ ਤੇ ਐ ਪੰਜੇ ਖੜੇ ਉਹਦੇ।
ਹਾਂਜੀ। ਜੀ।
ਉਦੋਂ ਇੱਕ ਮੇਰਾ ਉਹ ਮੈਚ ਦੇਖਿਆ ਮੈਂ, ਉਹ ਬਹੁਤ ਭੈੜਾ ਹੋਇਆ ਸਾਡਾ, ਮਾੜਾ ਢੈਫੀ ਦਾ ਸੀਗਾ ਜੀ।
ਮਾਟਾ ਕਿੱਥੋਂ ਦਾ ਸੀ? ਜੀ।
ਤੇ ਬਾਕੀ ਬਾਕੀ ਮੈਨੂੰ ਇੱਕ ਰੌਂਤੇ ਵਾਲੇ ਫੌਜੀ ਸੀ, ਬਹੁਤ ਵਧੀਆ ਜਾਫੀ ਸੀਗਾ, ਇੱਕ ਤਾਂ ਤੰਗ ਵੀ ਨਹੀਂ, ਜਾਣੀ ਵਧੀਆ ਪਲੇਅਰ ਸੀ, ਜਾਣੀ ਆਪਣੇ ਨਾਲ ਪੂਰਾ ਮੁਕਾਬਲਾ ਕਰਦਾ ਸੀ, ਫੜਦਾ ਵੀ ਸੀ ਬਿਲਕੁਲ।
ਅ, ਤੇ ਹੋਰ ਕਿਹੜੇ ਜਾਫੀ ਨੇ ਤੰਗ ਕਰਿਆ ਤੁਹਾਨੂੰ? ਜੀ। ਜੀ। ਜੀ ਜੀ।
ਐ ਮੈਂ ਕਹਾਂ ਵੀ ਮੈਂ ਉਹ ਤੋਂ ਭੱਜਦਾ ਸੀ, ਜੱਫਾ ਲਾਉਂਦਾ ਸੀਗਾ ਜੀ, ਇੱਕ ਦੋ ਜੱਫੇ ਉਹਦੇ ਹੁੰਦੇ ਸੀਗੇ ਜੀ, ਬਹੁਤ ਸੋਹਣਾ ਪਲੇਅਰ ਸੀਗਾ।
ਨਾ ਨਾ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਹਾਂਜੀ। ਤੇ ਫਿਰ ਇਹਦੇ ਵਾਸਤੇ ਜਿਵੇਂ ਤੁਸੀਂ ਕਿ- ਕਿਹਾ ਵੀ ਮਿਹਨਤ ਵਾਲੀ ਤੁਸੀਂ ਅ, ਪੂਰੀ ਕੋਈ ਕਸਰ ਨਹੀਂ ਛੱਡਦੇ ਸੀ, ਤੇ ਮਿਹਨਤ ਕਿੰਨਾ ਟਾਈਮ ਕਰਦੇ ਸੀ, ਖੁਰਾਕ ਦਾ ਕੀ ਸ਼ਡਿਊਲ ਸੀ ਤੇ ਕੋਚ ਕਿਹਨੂੰ ਮੰਨਦੇ ਹੋ ਤੁਸੀਂ?
ਕੋਚ ਤਾਂ ਜੀ ਤਕਰੀਬਨ ਅਸੀਂ ਕਿਰਪਾਲ ਘੋਲ ਨੂੰ ਹੀ ਮੰਨਦੇ ਹਾਂ ਜੀ, ਕਿਉਂ ਅਸੀਂ ਇਹਨੂੰ ਹੀ ਦੇਖਦੇ ਹੁੰਦੇ ਸੀ, ਇੱਕ ਨਹੀਂ ਸਾਰਾ ਕੁਝ ਛੋਟੇ ਹੁੰਦੇ ਹੋਰ ਨਹੀਂ, ਆਪਾਂ ਕਿਰਪਾਲ ਘੋਲ ਨੂੰ ਹੀ ਮੰਨਦੇ ਹਾਂ ਜੀ।
ਜੀ। ਹੂੰ। ਤੇ ਮਿਹਨਤ ਕਿੰਨਾ ਟਾਈਮ ਕਰਦੇ ਸੀ?
ਮਿਹਨਤ ਮੈਂ ਕਰਦਾ ਸੀਗਾ ਜੀ ਇੱਕ ਮਹੀਨਾ, ਕਿਉਂ ਮਗਰ ਗਿੱਲ ਹੈ ਨਹੀਂ ਸੀ, ਮੈਂ ਚਲਾਉਂਦਾ ਸੀ, ਡਰਾਈਵਰੀ ਕਰਦਾ ਸੀਗਾ, ਕਿਉਂ ਮੈਂ ਚੱਲਦੇ ਹੁੰਦੇ ਸੀ ਸਿਆਲਾਂ ਦੇ ਵਿੱਚ, ਮੈਂ ਜਾਣਦੀ ਉਸ ਟਾਈਮ ਗਰਮੀ ਗਰਮੀ ਦੇ ਟੂਰਨਾਮੈਂਟ, ਮੈਂ ਜਾਣੀ ਦੀ ਡਰਾਈਵਰੀ ਕਰਦਾ ਸੀਗਾ, ਟਰੱਕ ਚਲਾਉਂਦੀ।
ਹਾਂਜੀ। ਟਰੱਕ ਚਲਾਉਂਦੇ ਸੀ।
ਮਗਰੋਂ ਆਇਆ ਸੀ ਘਰੇ ਮੈਨੂੰ ਬੈਠਣ ਨਹੀਂ ਸੀ ਦਿੰਦੇ ਮਾਂ ਬਾਪ, ਇਹਦੇ ਨੇ ਐਂ ਕਹਿਣਾ ਵੀ ਇਹ ਜਾਊਗਾ ਘਰੇ ਕੁਛ ਲੈ ਕੇ ਆਊਗਾ।
ਜੀ। ਵੀ ਘਰ ਮੈਂ ਕਬੀਲਦਾਰੀ ਜਿਹੜੀ ਤੁਹਾਡੇ ਸਿਰ ਤੇ ਸੀ।
ਦੂਜੇ ਭਾਈ ਹੋਰ ਵੀ ਸੀ ਦੋ, ਪਰ ਉਹਨਾਂ ਬਾਰੇ ਕੋਈ ਨਹੀਂ, ਜਾਣੀ ਆਪਣੇ ਤੇ ਵੀ ਇਹੀ ਬੰਦਾ ਹੋ ਜਾਂਦਾ ਮਾਂ ਬਾਪ ਨੂੰ।
ਹੂੰ। ਜੀ। ਹੂੰ। ਨਾ ਨਾ, ਹੁੰਦਾ ਹੀ ਹੈ ਜੀ, ਤੁਹਾਡੇ ਤੇ ਮਾਣ ਵੀ ਹੋਊਗਾ ਨਾ ਜੀ ਵੀ ਇਹ ਕਮਾ ਕੇ ਲਿਆਊਗਾ, ਵੀ ਤੁਸੀਂ ਅ, ਪਹਿਲਾਂ ਸਿਆਲ 'ਚ ਮੈਚ ਖੇਡਦੇ ਤੇ ਗਰਮੀ ਦੇ ਵਿੱਚ ਟਰੱਕ ਚਲਾਉਂਦੇ।
ਹਾਂ, ਮੇਰੇ ਤੇ ਮਾਣ ਸੀਗਾ, ਕਮਾ ਕੇ ਲਿਆਊਗਾ, ਟਰੱਕ ਚਲਾਉਂਦਾ ਸੀਗਾ ਜੀ।
ਵਾਹ ਜੀ ਵਾਹ, ਇਹ ਵੀ ਤੁਹਾਡੀ ਇੱਕ ਬਹੁਤ ਵੱਡੀ ਨਾਲ ਨਾਲ।
ਬਾਕੀ ਬਾਕੀ ਮਾਲਕ ਦੀ ਊਂ ਕਿਰਪਾ ਬਹੁਤ ਸੀਗੀ। ਫਿਰ ਮਹੀਨਾ ਕੁ ਤਿਆਰੀ ਕਰਨੀ ਆ ਕਿ ਮਹੀਨੇ ਦੇ ਵਿੱਚ ਮੈਂ ਕਹਿੰਦਾ ਸੀ ਵੀ ਕਿੱਥੇ ਆ, ਮੈਂ ਚਲੋ ਚੱਲੀਏ।
ਜੀ। ਨਹੀਂ, ਕਿੰਨਾ ਟਾਈਮ ਲਾਉਂਦੇ ਸੀ ਸਵੇਰੇ ਤੇ ਸ਼ਾਮ?
ਸਵੇਰੇ ਜਮਾਨਾ ਕੋਲ ਘੰਟਾ ਕੁ ਸਵੇਰੇ, ਘੰਟਾ ਕੁ ਸ਼ਾਮ ਨੂੰ ਗੇਮ ਗੁਮ ਲਾ ਲੈਣੀ, ਵਧੀਆ ਜਾਣੀ ਉਸ ਟਾਈਮ ਤਿਆਰੀ ਬਹੁਤ ਸੋਹਣੀ ਕਰਦੇ ਸੀਗੇ।
ਜੀ। ਹੂੰ। ਕਿੰਨੀ ਕੁ ਰੇਸ ਲਾਉਂਦੇ ਹੁੰਦੇ ਸੀ?
ਅੱਠ ਅੱਠ ਬੈਕ ਨੂੰ ਮਾਨਿਆ, ਅੱਠ ਅੱਠ ਪੰਦਰਾਂ ਸੋਲਾਂ ਜਾਣੀ ਸਪਰੈਂਟਾਂ ਵੀ ਲਾਉਂਦੇ ਸੀਗੇ, ਬਾਕੀ ਹੋਰ ਐਕਸਰਸਾਈਜ਼, ਬਾਕੀ ਗੇਮ ਲਾਉਣੀ ਅੱਧਾ ਅੱਧਾ ਘੰਟਾ, ਵਧੀਆ ਕਰਦੇ ਸੀ।
ਹੂੰ ਜੀ। ਤੇ ਖਾਣਾ ਪਾਣੀ ਫਿਰ ਤੁਹਾਡਾ ਜਿਹੜਾ ਖੁਰਾਕ ਦਾ ਸੀ, ਕੁਛ ਕੁ ਤਾਂ ਅੰਦਾਜ਼ਾ ਲੱਗ ਹੀ ਗਿਆ।
ਖੁਰਾਕ ਖਰੂਕ ਉਹਦੇ ਕਿਹਾ ਦੀ ਸੀ ਜੀ, ਰੋਟੀਆਂ ਰੋਟੀਆਂ ਤੇ ਚੱਲੀ ਜਾਂਦਾ ਸੀ ਕੰਮ। ਖੁਰਾਕ ਖੁਰਾਕ ਕੰਨੀ ਕੋਈ ਐਡਾ ਨਹੀਂ, ਖੁਰਾਕ ਬਾਰੇ ਨਹੀਂ ਮੈਂ ਕਹਿ ਸਕਦਾ ਵੀ ਮੈਂ ਕੋਈ ਖਾਧੀ ਐਡੀ।
ਹਾਂਜੀ ਹਾਂਜੀ। ਤੇ ਫਿਰ ਤੁਹਾਡੇ ਜੇ ਆਪਾਂ ਸਮਕਾਲੀ ਖਿਡਾਰੀ ਉਸ ਟਾਈਮ ਤੇ ਆਲ ਪੰਜਾਬ ਦੇ, ਮਾਝੇ ਦੇ, ਦੁਆਬੇ ਦੇ ਤੇ ਇਧਰੋਂ ਫਰੀਦਕੋਟ ਸਾਈਡ, ਸੰਗਰੂਰ ਤੋਂ ਪਰਾਂ ਟੱਪ ਸੀ ਇੱਧਰ, ਉਹ ਕਿਹੜੇ ਕਿਹੜੇ ਖਿਡਾਰੀਆਂ ਨਾਲ ਖੇਡੇ ਤੁਸੀਂ?
ਤਕਰੀਬਨ ਮੈਂ ਜਿੰਨੇ ਖੁਸ਼ੀ ਉਹਨਾਂ ਹੋ ਗਏ ਇਹਨਾਂ ਨਾਲ ਵੀ ਖੇਡਿਆ, ਮੰਗੀ ਹੁਣੀ ਵੀ ਮੇਰੇ ਨਾਲ ਦੇ ਹੀ ਨੇਗੇ, ਏਕਮ ਹੋਣੀ, ਇਹ ਜਿੰਨੇ ਵੀ ਪਲੇਅਰ ਅੱਧੇ ਹੁਣ ਖੇਡ ਰਹੇ ਨੇ ਮੈਂ ਇਹਨਾਂ ਨਾਲ ਖੇਡਿਆ ਜੀ।
ਹੂੰ ਖੇਡ ਰਹੇ ਆ ਜੀ। ਉਸ ਤੋਂ ਪਹਿਲਾਂ ਜੀ?
ਉਸ ਤੋਂ ਪਹਿਲਾਂ ਬਾਕੀ ਮੈਚ ਖੇਡਿਆ ਬਿਜਲੀ ਬੋਰਡ ਦੇ, ਜਿੱਕਣ ਬਿਜਲੀ ਬੋਰਡ ਦੇ ਮੈਚ ਸੀ, ਉਹ ਸੌ ਮੈਚ ਹੁੰਦੇ ਸੀ ਉਸ ਟਾਈਮ, ਕਿਤੇ ਮੈਂ ਕਿੱਧਰੋਂ ਖੇਡਣਾ, ਕਿਤੇ ਕਿੱਧਰੋਂ ਖੇਡਣਾ, ਇੱਕਣ ਵੀ ਜਾਣੀ ਮੈਂ ਮੈਚ ਖੇਡਿਆ।
ਹੂੰ
ਮੈਂ ਬਲਵਿੰਦਰ ਫਿੱਡੂ ਨਾਲ ਵੀ ਮੈਚ ਖੇਡਿਆ ਮੈਂ।
ਜੀ। ਵਾਹ ਜੀ ਵਾਹ।
ਬਲਵਿੰਦਰ ਫਿੱਡੂ ਨਾਲ ਉਦੋਂ ਅਸੀਂ ਮੈਚ ਖੇਡਦੇ ਸੀ, ਲਸੋਈ ਟੂਰਨਾਮੈਂਟ ਸੀਗਾ, ਟੀਮ ਦੂਜੀ ਆਈ ਨਹੀਂ, ਬਲਵਿੰਦਰ ਫਿੱਡੂ ਦੀ ਟੀਮ ਆ ਗਈ।
ਹੂੰ
ਉਹ ਕਲੱਬ ਵਾਲੇ ਕਹਿੰਦੇ ਯਾਰ ਤੁਸੀਂ ਪਿੰਡ ਬਾਰ ਵਾਲੇ ਹੋ, ਵਜ਼ਨ ਕਿਹੜਾ ਸੀ?
ਹੂੰ
ਸੱਠ ਬਾਹਠ ਕਿਲੋ weight ਸੀਗਾ।
ਹਾਂਜੀ।
ਯਾਨੀ ਉਸ ਟਾਈਮ ਪਰਮਾਤਮਾ ਨੇ ਐਡਾ ਹੱਥ ਦੀ ਯਾਨੀ ਹੱਥ ਲਾ ਦਿੰਦਾ ਸੀ ਬੰਦਾ, ਮੇਰੇ ਮਗਰ ਨਹੀਂ ਸੀ ਤੁਰਦਾ।
ਜੀ।
ਅਗਲਾ ਕਹਿੰਦਾ ਕਾਹਨੂੰ ਬੇਇੱਜ਼ਤੀ ਕਰਾਉਣੀ ਹੈ।
ਜੀ।
ਉਹ ਸਾਨੂੰ ਕਲੱਬ ਵਾਲੇ ਕਹਿੰਦੇ ਯਾਰ ਇੱਕਣ ਤੋਂ ਇੱਕਣ ਗੱਲ ਆ ਵੀ ਇਹ ਪੈਸੇ ਊਂ ਭਾਲਣਗੇ, ਜੇ ਤੁਸੀਂ ਪਿੰਡ ਬਾਰ ਵਾਲੇ ਤੁਹਾਡਾ ਅਸੀਂ ਮਾਣ ਤਾਣ ਕਰ ਦਾਂਗੇ, ਪੈਸੇ ਤਾਂ ਥੋੜ੍ਹੇ ਜਿਹੇ ਸਾਨੂੰ ਦਿੱਤੇ ਉਹਨਾਂ ਨੇ।
ਹਾਂਜੀ ਹਾਂਜੀ ਹਾਂਜੀ।
ਕਹਿੰਦੇ ਅਸੀਂ ਮੈਚ ਖੇਡਿਆ, ਅਸੀਂ ਮੈਚ ਟੀਮ ਅਸੀਂ ਉਹ ਮੇਰੇ ਨਾਲ ਰੇਡਰ ਸੀ ਬਿਰਦਨ ਵਾਲਾ ਰਾਜੀ, ਕਹਿੰਦਾ ਹੋਰ ਇੰਨਾ ਹੁਣ ਦਿਮਾਗ 'ਚ ਨਹੀਂ ਗੱਲ ਹੈਗੀ, ਜਾਣੀ ਬਾਕੀ ਅਸੀਂ ਪਿੰਡ ਬਾਰ ਵਾਲੇ ਇਕੱਠੇ ਕਰ ਲਏ ਵਧੀਆ ਵਧੀਆ ਜਿਹੇ ਦੇਖ ਕੇ ਹੀ ਮੈਚ ਖੇਡਿਆ ਜੀ।
ਹੂੰ ਹਾਂਜੀ।
ਮੈਚ ਜਾਣੀ ਜੀ ਇੱਕੋ ਹੀ ਮੈਚ ਖੇਡਿਆ ਮੈਚ ਅਸੀਂ, ਇਹ ਮੈਚ ਫਿੱਡੂ ਹਰਾਇਆ ਸੀ ਮੈਚ ਇੱਥੇ।
ਜੀ। ਕਿੱਥੇ ਜੀ?
ਇਹ ਲਸੋਈ ਪਿੰਡ ਦੀ ਗੱਲ ਹੈ
ਜੀ। ਵਾਹ ਜੀ ਵਾਹ। ਹੈ ਤੇ ਜੇ ਗੱਲ ਕਰੀਏ ਤਾਂ ਫਿਰ ਤੁਹਾਡੇ ਹੁਣ ਦੇ ਟਾਈਮ ਦੇ ਤੁਸੀਂ ਪੁਰਾਣੇ ਦਾ ਮਨਪਸੰਦ ਜਿਹੜੇ ਤੁਹਾਨੂੰ ਵਧੀਆ ਲੱਗਦੇ ਸੀ ਉਹ ਦੱਸ ਹੀ ਦਿੱਤਾ। ਇਸ ਟਾਈਮ ਤੁਹਾਨੂੰ ਕਿਹੜੇ ਖਿਡਾਰੀ ਵਧੀਆ ਲੱਗਦੇ ਆ ਜੀ, ਰੇਡਰ ਵੀ ਤੇ ਜਾਫੀ ਵੀ?
ਦੇਖੋ ਤਕਰੀਬਨ ਹੁਣ ਸੁਲਤਾਨ ਹੋ ਗਿਆ ਸੌਂਸਪੁਰ, ਖੁਸ਼ੀ ਹੋ ਗਿਆ, ਲੁੱਧਰ ਹੋ ਗਿਆ ਅਤੇ ਦੁੱਲਾ ਹੋ ਗਿਆ।
ਹਾਂਜੀ। ਹਾਂਜੀ।
ਪਲੇਅਰ ਤਕਰੀਬਨ ਸਾਰੇ ਤਕਰੀਬਨ ਵਧੀਆ ਹੀ ਨੇਗੇ, ਵਧੀਆ ਨੇ, ਮਿਹਨਤ ਕਰਦੇ ਨੇਗੇ ਅਤੇ ਵਧੀਆ ਨੇ ਜੀ, ਆਪਾਂ ਨੂੰ ਵਧੀਆ ਲੱਗਦੇ ਨੇ ਸਾਰੇ ਪਲੇਅਰ ਜੀ, ਮਨ ਪਸੰਦ ਨੇ।
ਹਾਂਜੀ ਹਾਂਜੀ ਹਾਂਜੀ। ਜਾ ਸਾਰੀ ਮਨਪਸੰਦ ਹੈ ਤੁਹਾਡੇ ਜੀ।
ਬਾਕੀ ਇਹਨਾਂ ਨੂੰ ਇਹ ਗੱਲ ਬੇਨਤੀ ਕਰਦੇ ਹਾਂ ਨਵੇਂ ਪਲੇਅਰਾਂ ਨੂੰ ਵੀ ਆ ਥੋੜ੍ਹਾ ਜਿਹਾ ਸਾਡੇ ਵੇਲੇ ਤਾਂ ਕੋਈ ਮੈਡੀਸਨ ਇਹੋ ਜਿਹਾ ਹੈ ਹੀ ਨਹੀਂ ਸੀਗਾ ਵੀ ਜਾਣੇ ਦੀ ਇਹ ਪਲੇਅਰ ਨਵਿਆਂ ਨੂੰ ਬੇਨਤੀ ਕਰਦਾ ਮੈਂ ਵੀ ਇਹ ਚੀਜ਼ ਤੋਂ ਦੂਰ ਰਹਿਣ।
ਹੂੰ ਹਾਂਜੀ। ਹਾਂਜੀ। ਜੀ।
ਜੇ ਲਵੇ ਲੱਗ ਵੀ ਗਏ, ਹਾਲੇ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਘਰੇ ਘਰ ਵਾਪਸੀ ਹੋ ਸਕਦੀ ਆ ਤੁਹਾਡੀ, ਵੀ ਮਿਹਨਤ ਕਰੋ, ਫਰਕ ਕੁਛ ਨਹੀਂ ਗਾ ਇਹਦੇ ਵਿੱਚ।
ਹਾਂਜੀ। ਹਾਂਜੀ।
ਜਾਣੀ ਦੀ ਆਪਾਂ ਮੰਨੀਏ ਅਠਾਰਾਂ ਔਰ ਵੀਹ ਦਾ ਫਰਕ ਆ, ਬਾਹਲਾ ਫਰਕ ਨਹੀਂ ਹੈਗਾ।
ਬਿਲਕੁਲ ਜੀ, ਬਾਹਲਾ ਬਿਲਕੁਲ ਜੀ।
ਕਿਉਂ ਬੱਚਾ ਸਟਾਰ ਬਣਨ ਲਈ ਦੂਜੇ ਨੂੰ ਦੇਖ ਦੇਖ ਕੇ ਹੁਣ ਤਕਰੀਬਨ ਹੁਣ ਐਂ ਦੇਖ ਲਓ, ਹੁਣ ਬਵੰਜਾ ਸਤਵੰਜਾ ਕਿਲੋ ਵਾਲੇ ਵੀ ਟੀਕੇ ਟੱਲੇ ਲਾ ਰਹੇ ਨੇ।
ਹੂੰ ਜੀ।
ਕਾਹਦੇ ਲਈ ਲਾ ਰਹੇ? ਵੀ ਅਸੀਂ ਛੇਤੀ ਸਟਾਰ ਬਣੀਏ, ਪੈਸਾ ਕਮਾਈਏ।
ਹੂੰ
ਪਰ ਉਹਨਾਂ ਵਾਸਤੇ ਮਾੜੀ ਗੱਲ ਆ ਵੀ ਜਾਣ ਦੀ ਮਿਹਨਤ ਦਾ ਸਹਾਰਾ ਲੈਣਾ ਚਾਹੀਦਾ ਹਰੇਕ ਪਲੇਅਰ ਨੂੰ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂ, ਬਾਕੀ ਪ੍ਰਮੋਟਰਾਂ ਨੂੰ ਬਾਕੀ ਬੇਨਤੀ ਹੈ, ਕਲੱਬਾਂ ਅਕੈਡਮੀਆਂ ਇਹਨਾਂ ਨੂੰ ਸਾਰਿਆਂ ਨੂੰ ਬੇਨਤੀ ਆ ਵੀ ਇਹਨਾਂ 'ਤੇ ਥੋੜ੍ਹੀ ਨੱਥ ਪਾਈ ਜਾਵੇ, ਇਹਨਾਂ ਦਾ ਡੋਪ ਟੈਸਟ ਹਰੇਕ ਥਾਵੇਂ ਕਰਿਆ ਜਾਵੇ, ਕਿਉਂ ਇਹ ਪਲੇਅਰਾਂ ਦੇ ਨਵਿਆਂ ਦੀ ਜ਼ਿੰਦਗੀ ਬਚ ਸਕੇ।
ਬਿਲਕੁਲ। ਹਾਂਜੀ ਹਾਂਜੀ। ਨਾ ਨਾ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਬਾਕੀ ਸਾਰੇ ਪਲੇਅਰ ਵੀ ਨਹੀਂ ਹੈ, ਮ ਤਕਰੀਬਨ ਸਾਰੇ ਪਲੇਅਰ ਵੀ ਨਹੀਂ ਗਏ ਹੈਗੇ ਇੱਕ ਨਾ।
ਨਾ ਨਾ, ਬਿਲਕੁਲ ਜੀ। ਹਾਂਜੀ ਹਾਂਜੀ, ਕੁਛ ਕੁ ਹੁੰਦੇ ਆ ਜੀ ਵਿੱਚ, ਜਿਹਦੇ ਕਰਕੇ ਮਤਲਬ ਕਿ ਸਾਰੀ ਗੇਮ ਹੈ ਜਿਹੜੀ, ਸਾਰਾ ਸਿਸਟਮ ਹੈ ਜਿਹੜਾ ਨਾ, ਉਹ ਬਦਨਾਮ ਹੋ ਜਾਂਦਾ ਕੁਛ ਕੁ ਬੰਦੇ ਕਰਕੇ।
ਹਾਂ, ਬਾਕੀ ਜਿੱਥੇ ਬਾਕੀ ਹੈਗੇ ਜਿੱਕਣਾ ਖੁਸ਼ੀ ਖੁਸ਼ੀ ਹੋਣੀ, ਇਹ ਬਹੁਤ ਮਿਹਨਤੀ ਬੰਦੇ ਨੇ ਗੇ, ਇਹ ਮਿਹਨਤ ਨਾਲ ਹੀ ਖੇਡਦੇ ਮੇਰੇ ਹਿਸਾਬ ਨਾਲ।
ਹਾਂਜੀ
ਇਹ ਜੇਕਰ ਹਰਵਿੰਦਰ ਰੱਬੋਂ ਹੋ ਗਿਆ, ਹਾਂ ਹਰਵਿੰਦਰ ਰੱਬੋਂ ਹੋ ਗਿਆ, ਵਿੱਚ ਪਲੇਅਰ ਹੈ ਜਾਣੀ ਜਿਨ੍ਹਾਂ ਨੂੰ ਮੈਂ ਜਾਣਦਾ ਵੀ ਇਹ ਮੇਰੇ ਹਿਸਾਬ ਨਾਲ ਇਹ ਚੀਜ਼ ਨਹੀਂ ਕਰਦੇ, ਮਿਹਨਤੀ ਬੰਦੇ ਨੇ ਇਹ।
ਬਿਲਕੁਲ ਜੀ, ਪ੍ਰੈਕਟਿਸ, ਹਾਂਜੀ, ਪ੍ਰੈਕਟਿਸ ਵਾਲੇ, ਮਿਹਨਤ ਵਾਲੇ ਪੂਰੇ ਮਤਲਬ ਕਿ ਉਹ ਨੇ ਖਿਡਾਰੀ। ਹਾਂਜੀ ਹਾਂਜੀ।